ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਇਹ ਇਕੱਲਾ ਪੁਲਿਸ ਦਾ ਕੰਮ ਨਹੀਂ ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ ਮੈਨੂੰ ਖੁਸ਼ੀ ਹੈ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਮੈਨੂੰ ਹਰ ਰੋਜ਼ ਕਿ ਜੇ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਜੇ ਸਾਡੇ ਪਿੰਡ ਕੋਈ ਆਊਗਾ ਕੋਈ ਤਸਕਰ ਕੋਈ ਸਮਗਲਰ ਅਸੀਂ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਵਾਂਗੇ ਬਾਕੀ ਅੱਗੇ ਸਾਡਾ ਕੰਮ ਹੈ ਬੋਰ ਲੱਗੇ ਨੇ WhatsApp ਦਾ ਇੱਕ ਨੰਬਰ ਹੈ 9 779 100 200 ਸੋ ਜਿਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ ਇਸ ਗਲੀ 'ਚ ਇਸ ਪਿੰਡ 'ਚ ਇਸ ਪਿੱਪਲ ਥੱਲੇ ਇਸ ਬੋਰਡ ਥੱਲੇ ਨਸ਼ਾ ਵਿਕ ਰਿਹਾ ਹੈ ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ। ਔਰ ਪੂਰੇ ਪੰਜਾਬ ਦੇ ਵਿੱਚੋਂ ਰਿਸਪੌਂਸ ਆ ਰਿਹਾ ਹੈ ਉਰੇ ਪੰਜਾਬ ਚ ਲੋਕ ਸ਼ਾਬਾਸ਼ ਦੇ ਰਹੇ ਨੇ ਕਿ ਜੀ ਬੜਾ ਚੰਗਾ ਕੰਮ ਕੀਤਾ ਕਿਉਂਕਿ ਜੇ 10 ਘਰਾਂ ਚ 70 ਵਿਸ਼ਾ ਕੇ 10 ਘਰ ਉਜਾੜ ਕੇ ਨਸ਼ਾ ਵੇਚ ਕੇ ਆਪਣੀ ਕੋਠੀ ਪਾਲੀ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ ਤਾਂ ਉਹਦੀ ਕੋਠੀ ਤੇ ਵੀ ਬਲਡوزر ਚੱਲੂਗਾ ਜੀ ਔਰ ਚੱਲ ਵੀ ਰਿਹਾ ਹਰ ਰੋਜ਼ ਚੱਲ ਰਿਹਾ ਕੱਲ ਮੁਕਸਰਵਲ ਚੱਲ ਰਿਆ ਸੀ ਮੈਂ ਦੇਖਿਆ ਟੀਵੀ ਤੇ ਸੋ ਇਹਨੂੰ ਅਸੀਂ ਇਹ ਸਮਝਣਾ ਹੈ ਕਿ ਕਦੇ ਵੀ ਇਹ ਅੱਗ ਸਾਡੇ ਘਰੇ ਆ ਸਕਦੀ ਹੈ ਇਸ ਕਰਕੇ ਇਸ ਅੱਗ ਨੂੰ ਪਹਿਲਾਂ ਹੀ ਬੁਝਾ ਦਈਏ ਆਪਾਂ ਟਾਈਮ ਸਾਨੂੰ ਲੱਗ ਗਿਆ ਪਲਾਨਿੰਗ ਬਣਾਉਣ ਤੇ ਇਹ ਨਹੀਂ ਸੀ ਕਿ ਅਸੀਂ 3 ਸਾਲ ਵਿਹਲੇ ਹੀ ਬੈਠੇ ਰਹੇ ਦੇ ਰਿਜਲਟ ਕੀ ਹੋਣਗੇ ਸਪਲਾਈ ਲਾਈਨ ਜਦੋਂ ਤੋੜੀ ਤਾਂ ਜਿਹੜੇ ਬੱਚੇ ਨਸ਼ੇ ਜਾ ਚੁੱਕੇ ਨੇ ਉਹ ਤੜਫਣਗੇ ਨਸ਼ਾ ਨਹੀਂ ਮਿਲੂਗਾ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕਸ ਰੀਹੈਬ ਸੈਂਟਰਸ ਉਥੇ ਦਵਾਈ ਦੀ ਕਮੀ ਨਾ ਹੋਵੇ ਕੋਈ ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਉਹਨਾਂ ਦੀ ਇੱਛਾ ਮੁਤਾਬਕ ਪੜਾਈ ਉਸ ਤੋਂ ਬਾਅਦ ਨੌਕਰੀ ਤਾਕਿ ਉਹ ਦੁਬਾਰਾ ਉਸ ਦਲਦਲ ਦੇ ਵਿੱਚ ਨਾ ਫਸਣ ਜਦੋਂ ਕੰਮ ਕਰਨ ਲੱਗ ਜਾਣਗੇ ਉਹਨਾਂ ਦਾ ਮਨ ਕਿੰਦੇ ਹੋਰ ਲੱਗ ਜਾਊਗਾ